ਦੇਸ਼ 'ਚ ਕਾਲੇ ਧਨ ਵਾਲਿਆਂ ਤੇ ਕਾਰਵਾਈ ਹੋ ਰਹੀ ਹੈ ਤੇ ਚੰਡੀਗਡ੍ਹ 'ਚ ਵੀ ਇੱਕ ਵੱਡੀ ਕਾਰਵਾਈ ਹੋਈ ਹੈ। 2 ਕਰੋੜ 19 ਲੱਖ ਰੁਪਇਆ ਬਰਾਮਦ ਕੀਤਾ ਗਿਆ। ਇਨਫੋਰਸਮੈਂਟ ਡਾਇਰੈਕਟੋਰੇਟ ਨੇ ਇਹ ਰੇਡ ਕੀਤੀ। ਰਾਤ ਨੂੰ 12 ਵਜੇ ਦੇ ਕਰੀਬ ਇਸੇ ਘਰ 'ਚ, ਚੰਡੀਗਡ੍ਹ ਦੇ 22 ਸੈਕਟਰ ਦੇ ਇਸ ਘਰ 'ਚ ਰੇਡ ਹੋਈ ਔਰ ਗ੍ਰਿਫਤਾਰ ਕੀਤਾ ਗਿਆ ਆਈਪੀ ਮਹਾਜਨ ਨੂੰ, ਜੋ ਕੱਪੜੇ ਦੇ ਕਾਰੋਬਾਰੀ ਨੇ। ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਇਹ ਪੈਸਾ ਕਿੱਥੋਂ ਆਇਆ। ਇਨਫੋਰਸਮੈਂਟ ਡਾਇਰੈਕਟੋਰੇਟ ਦੀ ਰੇਡ ਤੋਂ ਬਾਅਦ ਆਈਪੀ ਮਹਾਜਨ ਪੁਲਿਸ ਹਿਰਾਸਤ 'ਚ ਨੇ, ਕੋਰਟ 'ਚ ਉਹਨਾਂ ਨੂੰ ਪੇਸ਼ ਕੀਤਾ ਜਾਏਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਸਵਾਲ ਬਣਿਆ ਹੋਇਆ ਕਿ ਜਦੋਂ 2-2 ਹਜ਼ਾਰ ਰੁਪਏ ਦੇ ਨੋਟ ਆਮ ਲੋਕਾਂ ਨੂੰ ਬੈਂਕਾਂ 'ਚ ਨਹੀਂ ਮਿਲ ਰਹੇ, ਤਾਂ ਇਹ 2000 ਰੁਪਏ ਦੇ 70 ਲੱਖ ਰੁਪਏ ਦੇ ਨੋਟ ਇਹਨਾਂ ਕੋਲ ਕਿੱਥੋਂ ਪਹੁੰਚੇ? ਇਹ ਵੱਡਾ ਸਵਾਲ ਆ ਔਰ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਪੁਲਿਸ। ਦਾ ਕਹਿਣਾ ਕਿ ਬਹੁਤ ਸਾਰੇ ਬੈਂਕ ਅਧਿਕਾਰੀ ਸ਼ਾਮਲ ਹੋ ਸਕਦੇ ਨੇ, ਬੈਂਕ ਅਧਿਕਾਰੀ ਵੀ ਇਸ ਮਾਮਲੇ ਦੇ ਅੰਦਰ ਸ਼ਾਮਲ ਹੋ ਸਕਦੇ ਨੇ, ਕਿਉਂਕਿ ਕਿਸੇ ਨਾ ਕਿਸੇ ਦੀ ਮਿਲੀ ਭੁਗਤ ਦੇ ਨਾਲ ਹੀ ਇੰਨਾ ਜ਼ਿਆਦਾ ਪੈਸਾ ਆਇਆ ਹੋਏਗਾ। ਇਸ ਤੋਂ ਬਿਨਾਂ ਇੰਨੇ ਨਵੇਂ ਨੋਟ ਕਿਵੇਂ ਆ ਸਕਦੇ ਨੇ? ਤਾਂ ਇੱਕ ਪਾਸੇ ਜਦੋਂ ਵੱਡੇ ਵੱਡੇ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ, ਤਾਂ ਇਸ ਤਰ੍ਹਾਂ ਦੇ ਜਿਹੜੇ ਧਨ ਕੁਬੇਰ ਨੇ ਉਹ ਇਸ ਤਰ੍ਹਾਂ ਦਾ ਪੈਸਾ ਇਕੱਠਾ ਕਰ ਰਹੇ ਨੇ ਔਰ ਰੇਡ ਜ਼ਰੂਰ ਹੋ ਰਹੀ ਆ ਵੱਖ-ਵੱਖ ਏਜੰਸੀਆਂ ਵੱਲੋਂ। ਇਸ ਤੋਂ ਪਹਿਲਾਂ ਬੈਂਗਲੁਰੂ 'ਚ ਹੋਈ, ਦਿੱਲੀ 'ਚ ਹੋਈ, ਹੋਰ ਥਾਵਾਂ ਦੇ ਉੱਤੇ ਵੀ ਰੇਡ ਹੋਈ ਆ। ਤਾਂ ਹੁਣ ਇਸ 'ਚ ਹੋਰ ਵੀ ਖੁਲਾਸੇ ਹੋ ਸਕਦੇ ਨੇ। ਖਾਸ ਤੌਰ ਦੇ ਉੱਤੇ ਇਹ ਇਨਵੈਸਟੀਗੇਸ਼ਨ ਹੋ ਸਕਦੀ ਹੈ ਕਿ ਕਿਤੇ ਕੋਈ ਰੈਕੇਟ ਤਾਂ ਨਹੀਂ, ਇਹ ਪੈਸਾ ਹਵਾਲਾ ਦਾ ਸੀ, ਕਿੱਥੋਂ ਆਇਆ ਇਹ ਪੈਸਾ, ਇਹਦੀ ਇਨਵੈਸਟੀਗੇਸ਼ਨ ਹੋ ਰਹੀ ਹੈ ਔਰ ਆਉਣ ਵਾਲੇ ਦਿਨਾਂ 'ਚ ਇਸ ਮਾਮਲੇ 'ਚ ਹੋਰ ਵੱਡੇ ਖੁਲਾਸੇ ਹੋ ਸਕਦੇ ਨੇ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigah.